ਚੌੜੇ ਪੱਤੇ ਵਾਲੀ ਸਰੋਂ, ਪਾਲਕ ਨਹੀਂ, ਸਰੋਂ ਆ।
ਸਹੀ ਉਹ ਲਾ ਲਓ, ਰਹਿਣ ਦੋ ਜਿਹੜੇ।
ਜਿਹੜੇ ਸਹੀ ਲਾਹ ਦੇ, ਬਾਕੀ ਜਿਹੜੇ ਖਰਾਬ ਉਹ ਰੱਖ ਲਈਏ।
ਜਿਹੜੇ ਖਰਾਬ ਉਹ ਲਾ ਦੋ।
ਹੈ ਤਾਂ ਕੂਲੀ ਆ ਸਭ, ਪਾਲਕ ਵੀ ਕੂਲੀ ਆ, ਡੰਡੇ ਵੀ ਕੂਲੇ ਆ।
ਕੂਲਾ ਹੀ ਉਸ ਤਰ੍ਹਾਂ ਤਾਂ। ਨਹੀਂ, ਜਿਸ ਤਰ੍ਹਾਂ ਹੋਏ ਨਾ ਕਾਲੇ ਜਿਹੇ, ਉਹ ਲਾ ਦੋ।
ਆਹ ਵੀ ਕਿੱਡਾ ਵੱਡਾ ਪੱਤਾ। ਚੰਗੀ ਪਲੀ ਪਾਲਕ।
ਪਾਲਕ ਤੇ ਸੋਹਣੀ ਆ।
ਪਾਲਕ ਵੀ ਸੋਹਣੀ ਆ, ਸਰੋਂ ਵੀ ਵਧੀਆ ਮਿਲਦੀ, ਚੌੜੇ ਪੱਤੇ ਵਾਲੀ। ਐਂ ਪੂਰੀ ਡਾਈ ਡੂਈ ਬਣਾ ਪਾ ਕੇ ਫੇਰ ਬੀਜੀ ਆ, ਹਨਾ?
ਭੂਆ ਨੂੰ ਲਿਆਉਣਾ ਨਾਲ।
ਭੂਆ ਆਪਦੇ ਡਈ ਮੇਥੇ ਚੁਗਣ। ਆਖਿਆ ਸੀ ਮੈਂ, ਮਖਾਂ ਆ ਜਾਓ ਬਣਾਈਏ ਸਾਗ। ਕਹਿੰਦੇ ਮੈਂ ਮੇਥੇ ਚੁਗਣ ਡਈ, ਅੱਗੇ ਮੈਨੂੰ ਗੁੱਸੇ ਹੋਏ ਆ।
ਅੱਛਾ।
ਆਂਹਦੀ ਮੈਂ ਆ ਕੇ ਸੌਂ ਗਈ ਮੁੜ ਕੇ। ਤੇ ਹੁਣ ਉੱਠੀ ਆਂਹਦੀ, ਹੁਣ ਉੱਠ ਕੇ ਮੈਂ ਮੇਥੇ ਚੁਗਣ ਡਈ ਆ। ਅੱਛਾ। ਉੱਠ ਕੇ ਮੈਂ ਫੇਰ ਆਂਹਦੀ ਵਲੌਗ ਲੱਗ ਪਈ ਬਣਾਉਣ। ਤੇ ਫੁੱਫੜ ਫੁੱਫੜ ਗੁੱਸੇ ਹੋ ਗਏ।
ਗੁੱਸੇ ਹੋਏ। ਆਹੋ।
ਆਂਹਦਾ ਤੁਸੀਂ ਇਹ ਕੀ ਰੋਟੀ ਪਾਣੀ ਹੁਣ ਉੱਠ ਕੇ ਬਣਾ ਲਾ, ਹੁਣ ਤਾਂ ਉੱਠੀ ਅਜੇ। ਫੇਰ ਲੱਗ ਪਈ।
ਦੌੜ ਕੇ ਦੀਪ।
ਆ ਕੁੱਤੇ ਨੂੰ ਕੱਢੀਂ। ਬੰਦ ਕਰ ਦੀ। ਚੱਲ, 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 ਚੱਲ ਬਾਹਰ। ਚੱਲ, ਚੱਲ, ਚੱਲ।
ਸੁੰਡੀਆਂ ਨਹੀਂ?
ਅੱਜ ਕੱਲ੍ਹ ਸੁੰਡੀਆਂ ਕਿੱਥੋਂ ਆਉਣੀਆਂ? ਸਿਆਲ ਦੇ ਵਿੱਚ ਸਰੋਂ ਨੂੰ ਪੈਂਦੀ ਸੁੰਡੀ ਜਦੋਂ ਲਾਸਟ ਤੇ। ਬਣਾ ਕੇ ਧੋ ਕੇ ਹੁਣ ਅਸੀਂ ਲੱਗੇ ਆਂ ਕੱਟਣ ਸਾਗ। ਭਾਵੇਂ ਮੇਰੀ ਆਵਾਜ਼ ਆਵੇ, ਉੱਤੋਂ ਤਾਂ ਆਉਂਦੀ ਨਹੀਂ। ਹੁਣ ਮੇਰੀ ਨਨਾਣ ਆ ਗਈ ਹੈ, ਉਹ ਮੇਰੀ ਹੈਲਪ ਕਰਾਉਣ ਡਈ ਨਾਲ।
ਪਹਿਲਾਂ ਮੈਂ ਇਕੱਲੀ ਲੱਗੀ ਹਾਂ ਤੇ ਨਾਲ ਮੇਰੀ ਬੇਟੀ ਨੇ ਸਾਫ਼ ਕਰਾ ਦਿੱਤਾ ਸਾਗ।
ਮਨਾ ਨੇ ਕੱਟਤਾ।
ਹਾਂ।
ਹੁਣ ਇਹਨਾਂ ਨੇ ਕੱਟਣਾ ਤੇ ਨਹੀਂ, ਮੈਂ ਵੀ ਕੱਟਣਾ ਵਾ। ਮੈਂ ਕੱਟ ਲਓ, ਆਪੇ ਕਿਹਾ ਮੈਂ ਵੀ ਕੱਟਣਾ।
ਹਾਂਜੀ, ਸਰੋਂ ਦਾ ਸਾਗ ਨਾਲ ਪਾਲਕ ਨਾਲ ਮੇਥੇ ਪਾ ਕੇ ਹੁਣ ਆਪਾਂ ਸਾਗ ਬਣਾਵਾਂਗੇ।
ਹੋ ਗਈ ਅੱਗ ਪੂਰੀ ਤੇਜ਼। ਸਾਗ ਵਿੱਚ ਪਾ ਗਏ ਆਪਾਂ ਇੱਕ ਵਾਰੀ। ਲਿਆਓ ਬਈ, ਪਾ ਦੋ ਕਾਹੇ ਚ। ਕਿੱਥੇ ਗਿਆ?
ਉਹ ਪਿਆ ਪਤੀਲਾ ਪਰੇ। ਲਓ ਜੀ, ਹੁਣ ਆਪਾਂ ਵਿੱਚ ਪਾਵਾਂਗੇ ਲੂਣ ਤੇ ਥੋੜਾ ਜਿਹੀ ਮਿਰਚ, ਥੋੜੀ ਹਰੀ ਮਿਰਚ ਪਾਈ ਅੱਗੇ, ਲਾਲ ਵੀ ਪਾਵਾਂਗੇ। ਹਾਂਜੀ, ਮਿਰਚ ਇੰਨੀ ਕੁ ਲਾਲ ਪਾ ਦੇਣੀ ਆਪਾਂ। ਚਲੋ ਜੀ, ਹੁਣ ਮਦਨਾ ਲਿਆ ਕੇ। ਹਾਂਜੀ, ਲਓ ਜੀ, ਹੁਣ ਆਪਾਂ ਇਹਦੇ ਵਿੱਚ ਸਾਗ ਜਿਹੜਾ ਧਰਿਆ, ਇਹਦੇ ਵਿੱਚ ਆਪਾਂ ਹੁਣ ਲਸਣ ਤੇ ਅਦਰਕ ਕੱਟ ਕੇ ਤੇ ਇਹਦੇ ਰਿੱਝਦੇ ਵਿੱਚ ਹੀ ਪਾਵਾਂਗੇ। ਆਹ ਵੇਖੋ ਜੀ, ਆਪਣਾ ਸਾਗ ਰਿੱਝ ਰਿਹਾ, ਰਿੱਝਦਾ ਪਿਆ ਵੇਖੋ। ਆਪਾਂ ਹੁਣ ਇਹਦੇ ਵਿੱਚ ਅਦਰਕ ਕੱਟ ਕੇ, ਲਸਣ ਛਿੱਲ ਕੇ ਆਪਾਂ ਹੁਣ ਇਹਦੇ ਵਿੱਚ ਰਿੱਝਦੇ ਦੇ ਵਿੱਚ ਹੀ ਪਾਵਾਂਗੇ। ਕੁਛ ਪਹਿਲਾਂ ਵੀ ਮੈਂ ਪਾ ਦਿੱਤਾ ਆ, ਇੰਨਾ ਕੁ ਹੁਣ ਫੇਰ ਪਾ ਦਿੱਤਾ, ਇਹ ਕੱਟ ਕੇ ਪਾ ਦਿੱਤਾ। ਹੁਣ ਇਹਦੇ ਵਿੱਚ ਰਿੱਝੂਗਾ। ਇਹ ਹੁਣ ਸਾਗ ਜਦੋਂ ਰਿੱਝ ਗਿਆ, ਇਹਦੇ ਨਾਲ ਹੀ ਇਹ ਲਸਣ ਤੇ ਅਦਰਕ ਵਿੱਚੇ ਪਾਤਾ ਆਪਾਂ, ਇਹ ਨਾਲ ਹੀ ਰਿੱਝ ਜਾਣਾ। ਤੇ ਜਦੋਂ ਤੜਕਾ ਲਾਉਣਾ ਉਹ ਉਦੋਂ ਆਪਾਂ ਫੇਰ ਤੜਕਾ ਬਾਅਦ ਵਿੱਚ ਫੇਰ ਲਾਵਾਂਗੇ ਇਹਨੂੰ। ਤੜਕੇ ਵਾਲਾ ਜਿਹੜਾ ਉਹ ਭੁੰਨ ਕੇ ਪਾਵਾਂਗੇ, ਇਹਨੂੰ ਆਪਾਂ ਕੱਚਾ ਹੀ ਪਾ ਦਿੱਤਾ ਵਿੱਚ, ਇਹਨੇ ਨਾਲ ਹੀ ਰਿੱਝ ਜਾਣਾ।
ਲਓ ਜੀ। ਜੀ, ਹੁਣ ਆਪਾਂ ਪਿਆਜ਼, ਟਮਾਟਰ, ਅਦਰਕ ਤੇ ਲਸਣ ਤੜਕੇ ਵਾਸਤੇ ਕੱਟ ਰਹੇ ਹਾਂ। ਲਸਣ ਕੱਟਿਆ ਗਿਆ, ਅਦਰਕ ਵੀ ਕੱਟਿਆ ਗਿਆ ਹੈ। ਹੁਣ ਮੈਂ ਪਿਆਜ਼ ਕੱਟ ਰਹੀ ਹਾਂ। ਪਿਆਜ਼, ਟਮਾਟਰ ਰਹਿ ਗਏ ਕੱਟਣ ਵਾਲੇ। ਲਓ ਜੀ, ਸਾਗ ਹੁਣ ਆਪਣਾ ਹੋ ਗਿਆ ਤਿਆਰ, ਰਿੱਝ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲਣ, ਮਕਈ ਦਾ ਆਟਾ ਪਾਵਾਂਗੇ ਜੀ।
ਚੁੱਲ੍ਹੇ ਤੇ ਤੇ ਵਧੀਆ ਸਗੋਂ ਰੋਟੀ ਰੂਟੀ ਲਾਉਣਾ ਪੈਂਦਾ।
ਆਹੋ, ਮਕਈ ਦੀ ਰੋਟੀ ਪਕਾਉਣੀ ਹੋਵੇ ਤਾਂ ਚੁੱਲ੍ਹੇ ਤੇ ਹੀ ਵਧੀਆ ਲੱਗਦੀ।
ਹਾਂ, ਮਕਈ ਦੀ ਨਹੀਂ ਜ਼ਿਆਦਾ ਪੈਂਦੀ।
ਹੂੰ। ਹੋ ਵਾਹਿਗੁਰੂ ਜੀ, ਵਾਹਿਗੁਰੂ।
ਆਹ ਤੁਹਾਡੇ ਬੈਂਗਣਾ ਬੂੰਗਣਾ ਤੇ ਵਾਧੂ ਪਿਆ ਵਾ।
ਹਾਂ, ਬੈਂਗਣ ਇਹ ਬਾਲਣ ਬਹੁਤ ਜ਼ਿਆਦਾ ਪਿਆ।
ਹੂੰ।
ਅਜੇ ਤਾਂ ਉੱਥੇ ਗੁਰਦੁਆਰੇ ਸੁੱਟ ਦਿੱਤਾ ਕਰਤਾਰਪੁਰੇ।
ਹਾਂਜੀ।
ਹਾਂ, ਮੈਂ ਕਿਹਾ ਚੱਲ ਇੰਨਾ ਕੁ ਲਾਇਓ ਘਰੇ, ਸਿਆਲ ਸੂਲ ਚ ਬਾਲ ਲਈਦਾ।
ਹੂੰ।
ਦੋ ਟਰਾਲੀਆਂ ਉੱਥੇ ਸੁੱਟਤੀਆਂ ਕਰਤਾਰਪੁਰੇ, ਇੱਕ ਟਰਾਲੀ ਇੱਥੇ ਲੈ ਆਏ ਸੀ।
ਹਾਂਜੀ।
ਬੜਾ ਸੇਕ ਪੈਂਦਾ। ਲੱਕੜਾਂ ਦਾ ਜ਼ਿਆਦਾ ਸੇਕ, ਇਹਦਾ ਬੜਾ ਸੇਕ ਹੈ।
ਹਾਂਜੀ, ਇਹ ਲੱਕੜਾਂ ਹੀ ਆ ਹਿਸਾਬ ਦੀ।
ਆਹੋ, ਇਹਦਾ ਬਹੁਤ ਜ਼ਿਆਦਾ ਸੇਕ ਹੈ।
ਤੰਦੂਰ ਤੰਦਾਰ ਸਗੋਂ ਲੈ ਲੈਣਾ ਸੀ ਤੇ ਬਾਲ ਕੇ ਬੰਦਾ ਤੰਦੂਰੇ ਲਾ ਲੇ।
ਆਹੋ।
ਹਮ।
ਇਕੱਠਾ ਹੀ ਪਾ ਦਿੰਦੀ ਹਾਂ।
ਨਹੀਂ ਤੇ ਪਿਆਜ਼ ਪਹਿਲਾਂ ਪਾਉ।
ਕੋਈ ਨੀ, ਇਕੱਠਾ ਹੀ ਪਾ ਦਿੰਦੀ।
ਉਹਨਾਂ ਨਾਲ ਪਿਆਜ਼ ਪਾਉਂਦੇ ਆ। ਕਿਸੇ ਦਾ ਲੈ ਲੂ ਆਉਣਾ ਸੀ ਸਾਗ ਤੇ ਬਾਹਰ ਤੇ ਵਾਧੂ ਸਾਗ ਹੋਣਾ ਸੀ।
ਮੈਂ ਨੀ ਕਿਸੇ ਦੇ ਘਰੇ ਜਾਣਾ।
ਹੈਂ?
ਮੈਂ ਨੀ ਕਿਸੇ ਦੇ ਇਸ ਤਰ੍ਹਾਂ ਲਿਆਉਂਦੀ ਸਾਗ।
ਨਹੀਂ, ਪੁੱਛ ਪੁੱਛ ਕੇ ਲੈ ਜਾ, ਇਹਨੂੰ ਪੁੱਛ ਲੈਣਾ ਸੀ ਆ ਭਾਜੀ ਹੋਣੀ ਇੱਥੇ।
ਨਹੀਂ, ਐਰਕੀ ਪੱਠੇ ਨੀ ਬੀਜੇ, ਨਹੀਂ ਤੇ ਸਾਗ ਤਾਂ ਆਪਦਾ ਹੀ ਵਾਧੂ ਹੁੰਦਾ ਸੀ।
ਨਹੀਂ ਨਹੀਂ, ਆ ਭਾਜੀ ਜਿਹੜਾ ਦੁਕਾਨ ਵਾਲਾ, ਦੁਕਾਨ ਵਾਲਾ ਜਿਹੜਾ ਭਾਜੀ ਆ, ਉਹਨਾਂ ਨੇ ਨੀ ਬੀਜੀ?
ਅਚਾਰ ਦਾ ਕਰਕੇ ਐਰਕੀ ਪੱਠੇ ਨੀ ਬੀਜੇ ਸ਼ਟਾਲਾ। ਆਹੋ। ਪਤਾ ਨੀ, ਕਦੇ ਪੁੱਛਿਆ ਹੀ ਨੀ।
ਬੀਜੇ ਹੋਣਗੇ, ਬੀਜਦੇ ਹੀ ਆ ਪੱਕੀ ਸਾਰੇ।
ਹਾਂ, ਅੱਗੇ ਤਾਂ ਆਏ ਸਾਲ ਸ਼ਟਾਲਾ ਬੀਜੀ ਦਾ ਤੇ ਵਿੱਚ ਪਾ ਲਈ ਦੀ ਸਰੋਂ, ਤੋਰੀਆ, ਹਾਲੋਂ ਵੀ ਪਾ ਲਈ ਦੀ ਆ।
ਹੂੰ। ਆਹੋ।
ਤੇ ਹੁਣ ਆਹ ਸਾਗ ਜਦੋਂ ਜਿੱਦਾਂ ਦਾ ਅਚਾਰ ਲੱਗ ਪਏ ਪਾਉਣ, ਉਦੋਂ ਦਾ ਸ਼ਟਾਲਾ ਬੀਜਣੋਂ ਹਟ ਗਏ।
ਲੈ।
ਆਹ।
ਪੁੱਛਣ ਡਈ ਸੀ ਮੈਂ ਜੱਗੇ ਆਂਟੀ ਨੂੰ, ਕਹਿੰਦਾ ਚਾਰ ਦਾ ਕਰਕੇ ਨੀ ਬੀਜਿਆ।
ਅਚਾਰ ਦਾ ਕਰਕੇ ਹੀ ਕਿ ਅਚਾਰ ਪਿਆ ਵਾਧੂ।
ਹੂੰ। ਨਾਲੇ ਆਖਣ ਡੇ ਮਕਾਈ ਬੀਜੀ ਨੀ ਬੀਜੀ।
ਨਹੀਂ, ਮਟਰ ਬੀਜ ਤੇ।
ਅੱਛਾ।
ਹੂੰ।
ਆਂਦਾ 1 ਕਿੱਲੋ ਮਟਰ ਬੀਜੇ ਨੇ ਤੇ 2 ਕਿੱਲੋ ਮਕਾਈ ਬੀਜੀ ਨੇ।
ਪਤਾ ਨੀ। ਲੱਕੜਾਂ ਤਾਂ ਚੁੱਲ੍ਹੇ ਦੀ ਡੰਡ ਬੜੀ ਲਾਉਂਦੇ।
ਆਹੋ, ਚਲੋ।
ਚੁੱਲ੍ਹੇ ਤੋੜ ਕੇ ਰੱਖ ਦਿੰਦੀਆਂ ਲੱਕੜਾਂ।
ਸਾਡਾ ਆਪ ਕੋਠੇ ਤੇ ਚੁੱਲ੍ਹਾ ਕੋਠੇ ਤੇ ਉੱਤੇ ਬਣਾ ਲਈਦਾ ਸਾਗ।
ਹੈਂ? ਅੱਛਾ ਅੱਛਾ। ਅੱਛਾ, ਤੁਸੀਂ ਕੋਠੇ ਤੇ ਬਾਲਦੇ।
ਅਸੀਂ ਕੋਠੇ ਤੇ ਬਣਾਉਣੇ ਸਾਗ।
ਠੀਕ ਹੈ, ਤੁਰ ਪਈਆਂ? ਆਹੋ, ਲੱਗੇ ਫੁੱਲ ਅਪਰਾਜਿਤਾ ਦੇ?
ਹਾਂ, ਫੁੱਲ ਲੱਗਦੇ ਆ।
ਦੋਵੇਂ ਰੰਗ ਹੀ?
ਸਾਡੀਆਂ ਜ਼ਿਆਦੀਆਂ ਵਾ ਸਾਡੇ ਕੋਠੇ ਤੇ ਨਾ ਗਮਲਿਆਂ 'ਚ।
ਅੱਛਾ।
ਦੋਵੇਂ ਹੀ ਆ ਸਾਡੇ, ਚਿੱਟੇ ਤੇ ਇਹੋ ਜਿਹੇ।
ਹੂੰ। ਬੀ ਮੈਂ ਆਪਦੇ ਤਾਂ ਦੋਵੇਂ ਚਿੱਟੇ, ਦੋਵੇਂ ਰੰਗ ਹੀ ਬੀਜੇ ਆ।
ਆਹੋ।
ਤੇ ਉਹ ਦੋਵੇਂ ਰੰਗ ਨੀ ਨਿਕਲੇ, ਕੱਲੇ ਇਹੋ ਹੀ ਨਿਕਲ ਆਇਆ, ਇੱਕੋ ਰੰਗ ਹੀ ਨਿਕਲ ਆਇਆ ਨਾ।
ਇਹ ਵੀ ਸੋਹਣੀ ਲੱਗਦੀ ਆ।
ਹਾਂ, ਇਹ ਤਾਂ ਕਿੱਥੇ ਚੜ ਗਈ।
ਆਹੋ, ਤੁਹਾਡੇ ਤੇ ਥੱਲੇ ਕੱਢ ਲਿਆ ਵਾ ਨਾ।
ਹਜੇ ਤਾਂ ਉੱਤੇ ਨਹੀਂ ਖੜੀ, ਜੇ ਉੱਤੇ ਲੈ ਜਾਂ ਤੇ ਗਾਂਹ ਦੀ ਗਾਂਹ ਤੁਰ ਪਏ। ਉੱਤੋਂ ਥੱਲੇ ਨੂੰ ਹੁਣ ਲਮਕਦੀ ਆਉਂਦੀ ਨਾ।
ਹਾਂ। ਹੂੰ ਹੂੰ।
ਹਾਂ, ਆ ਵੀ ਇੱਥੇ ਕੀ ਇਕੱਠੀ ਹੋ ਗਈ ਹੈ, ਉਹ ਵੀ ਉੱਥੇ ਕੀ ਇਕੱਠੀ ਹੋ ਗਈ। ਕਿੰਨੀਆਂ ਫਲੀਆਂ, ਇੰਨੇ ਮਟਰ ਲੱਗੇ ਹੁੰਦੇ ਸਬਜ਼ੀ।
ਆਹੋ, ਮਟਰ ਲੱਗੇ ਹੁੰਦੇ ਤਾਂ ਭਰ ਲੈਣੇ।
ਲੱਗਦੀਆਂ ਮਟਰਾਂ ਵਾਂਗੂ ਹੀ ਆ।
ਹਾਂ।
ਉੱਥੇ ਬੜੇ ਹੁੰਦੇ ਸੀ ਸਾਡੇ ਕੋਲ। ਉੱਥੇ ਮੇਰੇ ਕੋਲ ਇੱਕ ਗੁਲਾਬੀ ਰੰਗ ਵੀ ਹੈਗਾ ਸੀ,
ਹੂੰ।
ਉਹਦਾ ਵੀ ਨਹੀਂ ਆਇਆ ਮੇਰੇ ਕੋਲ, ਉਹਦਾ ਅਜੇ ਪੱਕੇ ਨਹੀਂ ਸੀ ਉਹ।
ਇਹਦਾ ਕੀ ਕਰਦੇ ਹੁੰਦੇ ਜੇ?
ਉਸ ਤਰ੍ਹਾਂ ਹੀ ਹੈ।
ਸ਼ੌਂਕ ਨਾਲ।
ਹਾਂ। ਹਾਏ, ਬੜਾ ਸੇਕ ਇਹਦਾ ਤਾਂ।
ਆਹ ਵੀ ਤੁਹਾਡੀ ਖਰਾਬ ਹੋ ਗਈ, ਇਹਨੂੰ ਵੀ ਲਾਹ ਦਿਓ ਪਰੇ।
ਕੀ?
ਆਹ ਗਮਲੇ ਚ ਜਿਹੜੀ ਬੂਟੀ
ਕੀ?
ਆਹ ਬੂਟੀ ਜੀ ਖਰਾਬ ਜਿਹੀ ਨਹੀਂ ਹੋ ਗਈ?
ਆਹੋ, ਉਹਨੂੰ ਉੱਤੋਂ ਕੱਟ ਦੇਣੀ ਹੈ ਨਾ, ਥੱਲਿਓਂ ਫੇਰ ਫੁੱਟ ਪੈਣੀ ਆ।
ਆਹ।
ਉੱਤੋਂ ਕੱਟ ਦਾਂਗੇ। ਹੋ ਵਾਹਿਗੁਰੂ ਜੀ। ਜੀ, ਸਾਗ ਆਪਣਾ ਹੋ ਗਿਆ ਜੇ ਰੈਡੀ, ਤੜਕਾ ਗਿਆ ਅਲੱਗ। ਦੇਖੋ ਜੀ, ਤੜਕਾ ਲੱਗ ਗਿਆ ਜੀ। ਹੁਣ ਆਪਾਂ ਇਹਨੂੰ ਉਤਾਰਾਂਗੇ ਥੱਲੇ।